PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਨਗਰ ਕੌਂਸਲ ਧਾਰੀਵਾਲ ਵੱਲੋਂ 78ਵਾਂ ਆਜ਼ਾਦੀ ਦਿਹਾੜਾ ਪ੍ਰਧਾਨ ਅਸ਼ਵਨੀ ਦੁੱਗਲ ਸਮੇਤ ਸਮੁੱਚੇ ਕੌਂਸਲਰਾਂ ਅਤੇ ਸਟਾਫ ਵੱਲੋਂ ਬੜੇ ਉਤਸ਼ਾਹ ਅਤੇ ਧੂਮਧਾਮ ਨਾਲ ਮਨਾਇਆ ਗਿਆ, ਜਿਸ ਦੌਰਾਨ ਤਿਰੰਗਾ ਝੰਡਾ ਲਹਿਰਾਉਣ ਦੀ ਰਸਮ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ ਵੱਲੋਂ ਨਿਭਾਈ ਅਤੇ ਪੰਜਾਬ ਪੁਲਿਸ ਦੀ ਟੁਕੜੀ ਵੱਲੋਂ ਸਲਾਮੀ ਦਿੱਤੀ ਗਈ, ਜਦ ਕਿ ਸਕੂਲੀ ਵਿਦਿਆਰਥੀਆਂ ਨੇ ਰਾਸ਼ਟਰੀ ਗਾਨ ਗਾ ਕੇ ਸਮਾਗਮ ਦੀ ਆਰੰਭਤਾ ਕੀਤੀ। ਇਸ ਮੌਕੇ ਤੇ ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੇ ਬਹੁਤ ਸੁਚੱਜੇ ਢੰਗ ਨਾਲ ਦੇਸ਼ ਭਗਤੀ ਦੇ ਗੀਤ ਅਤੇ ਸਕਿੱਟਾਂ ਪੇਸ਼ ਕਰਕੇ ਦਰਸ਼ਕਾਂ ਦਾ ਮਨ ਮੋਹ ਲਿਆ। ਮੁੱਖ ਮਹਿਮਾਨ ਵਜੋਂ ਪਹੁੰਚੇ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਦੇਸ਼ ਵਾਸੀਆਂ ਨੂੰ 78ਵੇਂ ਆਜ਼ਾਦੀ ਦਿਵਸ ਦੀ ਵਧਾਈ ਦਿੰਦੇ ਹੋਏ ਪੰਜਾਬ ਸਰਕਾਰ ਦੀਆਂ ਪ੍ਰਾਪਤੀਆਂ ਅਤੇ ਲੋਕ ਹਿੱਤ ਨੀਤੀਆਂ ਬਾਰੇ ਵਿਸਤਾਰ ਨਾਲ ਚਾਨਣਾ ਪਾਇਆ। ਉਹਨਾਂ ਨੇ ਕਿਹਾ ਕਿ ਆਜ਼ਾਦੀ ਹਾਸਲ ਕਰਨ ਲਈ ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਵੱਲੋਂ ਦਿੱਤੀਆਂ ਗਈਆਂ ਅਤੇ ਸ਼ਹੀਦਾਂ ਦੇ ਸੁਪਨੇ ਸਾਕਾਰ ਕਰਨ ਲਈ ਹਰੇਕ ਨਾਗਰਿਕ ਨੂੰ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ। ਇਸ ਮੌਕੇ ਤੇ ਸਮਾਗਮ ਦੌਰਾਨ ਹਿੱਸਾ ਲੈਣ ਵਾਲੇ ਬੱਚਿਆਂ ਨੂੰ ਯਾਦਗਾਰੀ ਚਿੰਨ੍ਹ ਅਤੇ ਨਗਦ ਇਨਾਮ ਅਤੇ ਕੌਂਸਲਰਾਂ ਸਮੇਤ ਹਾਜ਼ਰ ਅਹਿਮ ਸ਼ਖਸੀਅਤਾਂ ਅਤੇ ਪੱਤਰਕਾਰ ਭਾਈਚਾਰੇ ਨੂੰ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ, ਜਦਕਿ ਪ੍ਰਧਾਨ ਅਸ਼ਵਨੀ ਦੁੱਗਲ ਅਤੇ ਸਮੂਹ ਕੌਂਸਲਰਾਂ ਵੱਲੋਂ ਮੁੱਖ ਮਹਿਮਾਨ ਚੇਅਰਮੈਨ ਜਗਰੂਪ ਸਿੰਘ ਸੇਖਵਾਂ ਨੂੰ ਯਾਦਗਾਰੀ ਚਿੰਨ੍ਹ ਭੇਂਟ ਕੀਤਾ ਗਿਆ। ਅੰਤ ਵਿੱਚ ਪ੍ਰਧਾਨ ਅਸ਼ਵਨੀ ਦੁੱਗਲ ਵੱਲੋਂ ਮੁੱਖ ਮਹਿਮਾਨ ਸਮੇਤ ਹੋਰ ਪਹੁੰਚੀਆਂ ਸ਼ਖਸੀਅਤਾਂ ਦਾ ਧੰਨਵਾਦ ਕਰਦੇ ਹੋਏ ਸ਼ਹਿਰ ਵਾਸੀਆਂ ਨੂੰ ਆਜ਼ਾਦੀ ਦਿਹਾੜੇ ਦੀ ਵਧਾਈ ਦਿੱਤੀ। ਜੇ ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
लंदन देखा, पेरिस देखा और देखा जापान, माइकल देखा, एल्विस देखा, सब देखा मेरी जान। सारे जग में कहीं नहीं है दूसरा हिंदुस्तान, दूसरा हिंदुस्तान, दूसरा हिंदुस्तान।
ये दुनिया एक दुल्हन, ये दुनिया एक दुल्हन, दुल्हन के माथे की बिंदिया। ये मेरा इंडिया, ये मेरा India, I love my India, I love my India.
Bharat माँ की लाज बचाने, सर पे कफन हम बांध चले।
ਅੱਜ ਨਗਰ ਕੌਂਸਲ ਧਾਰੀਵਾਲ ਵਿਖੇ ਬੜੇ ਧੂਮ-ਧਾਮ ਦੇ ਨਾਲ ਜਿਹੜਾ ਵਾ ਆਜ਼ਾਦੀ ਦਾ ਦਿਹਾੜਾ ਉਹ ਮਨਾਇਆ ਗਿਆ ਵਾ। ਮੈਂ ਨਗਰ ਨਿਵਾਸੀਆਂ ਨੂੰ ਔਰ ਦੇਸ਼ ਨਿਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ, ਕਿਉਂਕਿ ਅੱਜ ਦੇ ਦਿਨ ਸਾਡੇ ਦੇਸ਼ ਨੂੰ ਆਜ਼ਾਦੀ ਮਿਲੀ ਸੀ 15 ਅਗਸਤ 1947 ਵਾਲੇ ਦਿਨ। ਔਰ ਬੜੇ ਫਖਰ ਤੇ ਮੈਂ ਮਾਣ ਨਾਲ ਕਹਿ ਸਕਦਾ ਕਿ ਇਹਨੂੰ ਆਜ਼ਾਦੀ ਜਿਹੜੀ ਲੈਣ ਦੇ ਵਿੱਚ ਸਭ ਤੋਂ ਵੱਡੀਆਂ ਕੁਰਬਾਨੀਆਂ ਜਿਹੜੀਆਂ ਨੇ ਉਹ ਪੰਜਾਬੀਆਂ ਦੀਆਂ ਸੀਗੀਆਂ। ਔਰ ਉਸ ਤੋਂ ਬਾਅਦ ਵੀ ਜਿੱਥੇ ਦੇਸ਼ ਨੂੰ ਲੋੜ ਪਈ ਆ, ਸਭ ਤੋਂ ਵੱਡਾ ਯੋਗਦਾਨ ਜਿਹੜਾ ਵਾ ਉਹ ਪੰਜਾਬ ਦੇ ਲੋਕਾਂ ਨੇ ਪਾਇਆ ਵਾ ਔਰ ਬੜੀ ਤਰੱਕੀ ਹੋਈ ਆ। ਔਰ ਪਿਛਲੇ, ਜੇ ਮੈਂ ਆਪਣੇ ਪੰਜਾਬ ਦੀ ਗੱਲ ਕਰਾਂ ਤੇ ਪਿਛਲੇ 2 ਸਾਲ ਤੋਂ, 2.5 ਸਾਲ ਤੋਂ ਸਰਦਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਪਣਾ ਕੰਮ ਕਰ ਰਹੀ ਆ ਔਰ ਬੜੇ ਵਧੀਆ ਢੰਗ ਦੇ ਨਾਲ ਜਿਹੜੀਆਂ ਜਿਹੜੀਆਂ ਵੀ ਗਰੰਟੀਆਂ ਦਿੱਤੀਆਂ ਸੀ, ਉਹ ਇੱਕ ਇੱਕ ਕਰਕੇ ਪੂਰੀਆਂ ਕੀਤੀਆਂ ਜਾ ਰਹੀਆਂ ਨੇ। ਚਾਹੇ ਉਹ ਜ਼ੀਰੋ ਬਿੱਲ ਦੀ ਹੋਵੇ, ਬਿਜਲੀ ਦੀ ਹੋਵੇ, ਚਾਹੇ ਮੁਹੱਲਾ ਕਲੀਨਿਕ ਖੋਲ੍ਹਣ ਦੀ ਹੋਵੇ। ਅਸੀਂ ਵਿਧਾਨ ਸਭਾ ਹਲਕਾ ਕਾਦੀਆਂ 'ਚ ਨੌ ਮੁਹੱਲਾ ਕਲੀਨਿਕ ਖੋਲ੍ਹੇ ਆ। ਚਾਹੇ ਉਹ ਐਜੂਕੇਸ਼ਨ ਸੈਕਟਰ ਦੇ ਵਿੱਚ ਹੋਵੇ, ਸਕੂਲਾਂ ਦੇ ਵਿੱਚ ਵਧੀਆ ਪ੍ਰਬੰਧ ਕੀਤੇ ਗਏ ਆ, ਵਧੀਆ ਕਲਾਸਰੂਮ ਬਣਾਏ ਗਏ ਆ, ਨਵੀਂ ਰਿਕਰੂਟਮੈਂਟ ਕੀਤੀ ਗਈ ਆ। ਔਰ ਇਹਨਾਂ 2 ਸਾਲਾਂ ਦੇ ਵਿੱਚ 44,000 ਤੋਂ ਵੱਧ ਨੌਕਰੀਆਂ ਜਿਹੜੀਆਂ ਪੰਜਾਬ ਸਰਕਾਰ ਨੇ ਦਿੱਤੀਆਂ ਨੇ ਤੇ ਧਾਰੀਵਾਲ ਨਗਰ ਦੇ ਲਈ ਵੀ ਬਹੁਤ ਵਧੀਆ ਕੰਮ ਕੀਤੇ ਜਾ ਰਹੇ ਆ। ਸ਼ਹਿਰ ਦੇ ਲਈ ਜਿਹੜਾ ਸੀਵਰੇਜ ਉਹ ਪਾਸ ਹੋ ਚੁੱਕਿਆ ਵਾ, ਆਉਣ ਵਾਲੇ ਨੇੜੇ ਭਵਿੱਖ 'ਚ ਕੰਮ ਸ਼ੁਰੂ ਹੋਣ ਲੱਗਾ। ਕੂੜੇ ਦੇ ਡੰਪ ਦੀ ਜਿਹੜੀ ਸਮੱਸਿਆ ਸੀ, ਉਹਦਾ ਵੀ ਕੰਮ ਜਿਹੜਾ ਵਾ ਸ਼ੁਰੂ ਹੋ ਗਿਆ ਵਾ ਔਰ ਟ੍ਰੈਫਿਕ ਦੀ ਸਮੱਸਿਆ ਨੂੰ ਵੀ ਜਿਹੜਾ ਵਾ ਉਹ ਹੱਲ ਕਰਨ ਦੇ ਲਈ ਸੁਚਾਰੂ ਕਦਮ ਜਿਹੜੇ ਆ ਚੁੱਕੇ ਜਾ ਰਹੇ ਆ। ਬਾਕੀ ਪ੍ਰਧਾਨ ਜੀ ਨੇ ਇੱਕ ਦੋ ਮੰਗਾਂ ਮੇਰੇ ਅੱਗੇ ਰੱਖੀਆਂ ਨੇ, ਚਾਹੇ ਉਹ ਸ਼ਹਿਰ ਦੇ ਜਿਹੜੇ ਆ ਜਿੱਥੇ ਬੱਸ ਸਟੈਂਡ ਉੱਥੇ ਸ਼ੈੱਡ ਬਣਾਉਣ ਦੀਆਂ ਨੇ, ਚਾਹੇ ਜਿਹੜਾ ਡਡਵਾਂ ਰੋਡ ਉਹਨੂੰ ਚੌੜਾ ਕਰਨ ਦੀਆਂ, ਇਹ ਸਾਰੀਆਂ ਮੰਗਾਂ ਜਿਹੜੀਆਂ ਨੇ ਮੈਂ ਨੋਟ ਕਰ ਲਈਆਂ ਨੇ ਔਰ ਇਹਨਾਂ ਤੇ ਕੰਮ ਕਰਕੇ ਜਿਹੜਾ ਵਾ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਅਮਲੀ ਜਾਮਾ ਜਿਹੜਾ ਵਾ ਉਹ ਪਹਿਨਾਇਆ ਜਾਊਗਾ ਔਰ ਧਾਰੀਵਾਲ ਨਗਰ ਨੂੰ ਜਿਹੜਾ ਵਾ ਅਸੀਂ ਜਿਹੜਾ ਇੱਕ ਨਮੂਨੇ ਦਾ ਸ਼ਹਿਰ ਬਣਾ ਕੇ ਜਿਹੜਾ ਵਾ ਉਹ ਪੇਸ਼ ਕਰਾਂਗੇ। ਇਹ ਨਗਰ ਜਿਹੜਾ ਵਾ ਬਹੁਤ ਵਧੀਆ ਜੀਓਗ੍ਰਾਫਿਕਲੀ ਵੀ ਵੇਖੀਏ ਤੇ ਗੁਰਦਾਸਪੁਰ ਦਾ ਦਿਲ ਵਾ, ਸੈਂਟਰਲੀ ਲੋਕੇਟਡ ਆ, ਨਹਿਰ ਸ਼ਹਿਰ ਦੇ ਵਿੱਚੋਂ ਦੀ ਲੰਘਦੀ ਆ, ਨੈਸ਼ਨਲ ਹਾਈਵੇ ਲੰਘਦਾ। ਸੋ ਇਹ ਸ਼ਹਿਰ ਜੀਓਗ੍ਰਾਫਿਕਲੀ ਵੀ ਬੜਾ ਇੰਪੋਰਟੈਂਸ ਰੱਖਦਾ, ਸੋ ਇਹਨੂੰ ਵਧੀਆ ਢੰਗ ਦੇ ਨਾਲ ਜਿਹੜਾ ਵਾ ਉਹ ਵਿਕਸਿਤ ਕੀਤਾ ਜਾਊਗਾ। ਸੋ ਮੈਂ ਇੱਕ ਵਾਰ ਫੇਰ ਸਾਰੇ ਦੇਸ਼ ਵਾਸੀਆਂ ਨੂੰ ਜਿਹੜਾ ਵਾ ਆਜ਼ਾਦੀ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਔਰ ਉਸ ਪ੍ਰਮਾਤਮਾ ਦਾ ਵੀ ਸ਼ੁਕਰਾਨਾ ਕਰਦਾ ਵਾਂ ਜਿਨ੍ਹਾਂ ਦੇ ਕਿਰਪਾ ਸਦਕਾ ਅਸੀਂ ਇਹ ਸਾਰੇ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ, ਅਮਨ ਅਮਾਨ ਦੇ ਨਾਲ ਆਪਣਾ ਜੀਵਨ ਜਿਹੜਾ ਵਾ ਉਹ ਬਤੀਤ ਕਰ ਰਹੇ ਹਾਂ। ਸੋ ਸਾਰਿਆਂ ਨੂੰ ਇਸ ਦਿਹਾੜੇ ਦੀ ਲੱਖ ਲੱਖ ਵਧਾਈ। ਜੈ ਹਿੰਦ, ਜੈ ਭਾਰਤ।
ਅੱਜ ਤੁਸੀਂ ਜਾਣਦੇ ਹੋ ਜੀ, ਅੱਜ 15 ਅਗਸਤ ਆਜ਼ਾਦੀ ਦਿਵਸ ਅਸੀਂ ਬੜੀ ਧੂਮਧਾਮ ਨਾਲ ਧਾਰੀਵਾਲ 'ਚ ਮਨਾਇਆ। ਅਸੀਂ ਸਾਰੇ ਕੌਂਸਲ ਸਾਹਿਬਾਨ ਨੇ ਬਹੁਤ ਹੀ ਅੱਛੇ ਢੰਗ ਦੇ ਨਾਲ ਅੱਜ ਬੜੀ ਖੁਸ਼ੀ ਮਨਾਈ ਆ, ਕਿਉਂਕਿ ਇੱਥੇ ਧਾਰੀਵਾਲ ਦੇ ਨਗਰ ਨਿਵਾਸੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਅੱਜ ਚੀਫ ਗੈਸਟ ਬਣੇ ਸੀ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ, ਉਹ ਵੀ ਆਏ ਨੇ। ਉਹਨਾਂ ਨੇ ਬੱਚਿਆਂ ਨੇ ਵੀ ਬੜਾ ਬੜਾ ਰੰਗਾ ਰੰਗ ਪ੍ਰੋਗਰਾਮ ਦਿਖਾਇਆ, ਬਹੁਤ ਹੀ ਮਨ ਨੂੰ ਅੱਛਾ ਲੱਗਾ ਕਿਉਂਕਿ ਬੱਚਿਆਂ ਨੇ ਬਹੁਤ ਹੀ ਅੱਛੇ ਪ੍ਰੋਗਰਾਮ ਕੀਤੇ ਆ। ਮੈਂ ਉਹਨਾਂ ਨੂੰ, ਉਹਨਾਂ ਦੇ ਜਿਹੜੇ ਟੀਚਰ ਸਾਹਿਬਾਨ ਨੇ ਤੇ ਉਹਨਾਂ ਦੇ ਫਾਦਰ ਨੂੰ ਵੀ ਬਹੁਤ ਬਹੁਤ ਮੁਬਾਰਕ ਦਿੰਦਾ ਕਿ ਬੱਚਿਆਂ ਨੂੰ ਬੜੀ ਅੱਛੀ ਟ੍ਰੇਨਿੰਗ ਦਿੱਤੀ ਆ, ਅੱਛੀ ਸਿੱਖਿਆ ਦਿੱਤੀ ਹੈ, ਜਿਹੜੀ ਉਹਨਾਂ ਨੇ ਬੜੇ ਹੀ ਅੱਛੇ ਸਾਨੂੰ ਕਰਤੱਵ ਵਿਖਾਏ ਆ, ਸਾਡੇ ਸ਼ਹੀਦਾਂ ਨੂੰ ਦੀ ਯਾਦ ਨੂੰ ਤਾਜ਼ਾ ਕੀਤਾ ਵਾ। ਤੁਸੀਂ ਜਾਣਦੇ ਹੋ ਸੰਨ 1947 ਦੇ ਵਿੱਚ 15 ਅਗਸਤ ਨੂੰ ਸਾਡਾ ਦੇਸ਼ ਸਾਡਾ ਆਜ਼ਾਦ ਹੋਇਆ ਸੀ। ਅੱਜ ਸਾਡੇ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਨੂੰ ਇਹੀ ਕੁਛ ਆਪਣੇ ਸਾਰੇ ਐਮਸੀ ਸਾਹਿਬ ਨੇ ਡਿਮਾਂਡ ਰੱਖੀ ਹੈ ਵੀ ਸਾਡੇ ਧਾਰੀਵਾਲ ਵਾਸਤੇ ਸਾਨੂੰ ਜ਼ਰੂਰ ਕੁਛ ਨਾ ਕੁਛ ਦਿਓ, ਜਿਸ ਤਰ੍ਹਾਂ ਫੰਡ ਲਿਆ ਕੇ ਦਿੱਤਾ ਜਾਵੇ। ਸਾਡੇ ਧਾਰੀਵਾਲ ਦੇ ਵਿੱਚ ਦੇਖੋ ਸਾਡੇ ਦੋ ਬੱਸ ਸਟੈਂਡ ਆ, ਪਰ ਬੱਸ ਸਟੈਂਡ ਦੇ ਉੱਪਰ ਸ਼ੈੱਡਸ ਨਹੀਂ ਪਈ ਬਣੀ ਹੋਈਆਂ। ਸਾਨੂੰ ਬੜੀ ਮੁਸ਼ਕਲ ਹੁੰਦੀ ਆ ਜਦੋਂ ਪਬਲਿਕ ਜਾਂ ਪਿੰਡਾਂ ਦੇ ਲੋਕ ਆ ਕੇ ਬੱਸ ਸਟੈਂਡ ਖਲੋਂਦੇ ਨੇ ਤੇ ਉਹਨਾਂ ਨੂੰ ਧੁੱਪ ਦਾ ਸਾਹਮਣਾ ਕਰਨਾ ਪੈਂਦਾ। ਜੇ ਬਾਰਿਸ਼ ਹੋਏ, ਬਾਰਿਸ਼ ਦੇ ਵਿੱਚ ਬੜੀ ਮੁਸ਼ਕਲ ਆਉਂਦੀ ਆ। ਤੇ ਉਹਨਾਂ ਦੇ ਅੱਗੇ ਅਸੀਂ ਸਾਰਿਆਂ ਨੇ ਰਿਕੁਐਸਟ ਕੀਤੀ ਹੈ ਵੀ ਸਾਨੂੰ ਬੱਸ ਸਟੈਂਡ ਦੇ ਉੱਪਰ ਸ਼ੈੱਡਾਂ ਪਾ ਕੇ ਦਿੱਤੀਆਂ ਜਾਣ। ਸਾਨੂੰ ਧਾਰੀਵਾਲ ਦੇ ਵਿੱਚ ਟਾਇਲਟ, ਪਬਲਿਕ ਟਾਇਲਟ ਚਾਹੀਦੇ ਆ। ਜਿਹੜੇ ਸਾਡੇ ਪੰਜ ਕੁ ਸਥਾਨ ਅਸੀਂ ਚੁਣੇ ਆ, ਉਹਨਾਂ 'ਚ ਅਸੀਂ ਚਾਹੁੰਦੇ ਆ ਪਬਲਿਕ ਵਾਸਤੇ ਪਬਲਿਕ ਟਾਇਲਟ ਬਣਾਏ ਜਾਣ, ਉਹ ਡਿਮਾਂਡ ਰੱਖੀ ਆ। ਅਸੀਂ ਇੱਕ ਜੇਸੀਬੀ ਸਾਡੇ ਧਾਰੀਵਾਲ ਸ਼ਹਿਰ ਦੇ ਵਿੱਚ ਨਹੀਂ ਹੈਗੀ ਤੇ ਉਹਦੀ ਡਿਮਾਂਡ ਰੱਖੀ ਆ। ਸਾਡੇ ਕਾਫੀ ਨਾਲੇ ਜਿਹੜੇ ਆ ਤੇ ਮਾੜੀ ਹਾਲਤ ਵਾ, ਉਹਨਾਂ ਵਾਸਤੇ ਵੀ ਉਹਨਾਂ ਨੂੰ ਡਿਮਾਂਡ ਰੱਖੀ ਆ। ਸਾਨੂੰ ਉਹਨਾਂ ਨੇ ਪੂਰਾ ਵਿਸ਼ਵਾਸ ਦਿਵਾਇਆ ਵਾ ਵੀ ਤੁਹਾਨੂੰ ਅਸੀਂ ਇਹ ਜਲਦ ਤੋਂ ਜਲਦ ਧਾਰੀਵਾਲ ਨਗਰ ਕਮੇਟੀ ਨੂੰ ਫੰਡ ਲਿਆ ਕੇ ਦੇਵਾਂਗੇ ਤੇ ਜਿਹਦੇ ਨਾਲ ਅਸੀਂ ਧਾਰੀਵਾਲ ਨੂੰ ਸੁਧਾਰ ਤੇ ਸੋਹਣਾ ਵਧੀਆ ਬਣਾ ਸਕਨੇ ਆ। ਸਾਨੂੰ ਵੀ ਆਸ ਆ ਵੀ ਉਹ ਜ਼ਰੂਰ ਇਹ ਸਾਡੀ ਆਸ ਕਰਨਗੇ। ਮੈਂ ਆਪਣੇ ਵੱਲੋਂ, ਆਪਣੀ ਨਗਰ ਕਮੇਟੀ ਦੇ ਸਾਰੇ ਵਰਕਰਾਂ ਵੱਲੋਂ ਤੇ ਨਗਰ ਕਮੇਟੀ ਦੇ ਕੌਂਸਲਰ ਸਾਹਿਬ ਵੱਲੋਂ ਸਾਰੇ ਸ਼ਹਿਰ ਨੂੰ ਤੇ ਦੇਸ਼ ਵਾਸੀਆਂ ਨੂੰ 15 ਅਗਸਤ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਜੈ ਹਿੰਦ।
ਹਿੰਦ।